ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ, ਚੋਪੜੇ ਮੁਹੱਲੇ ਦੇ ਵਿੱਚ ਤੇ ਅਮਨਦੀਪ ਵੀਰ ਦੇ ਕੋਲ। ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ ਫੇਰ ਅੱਜ ਚਾਰ ਦੇ ਚਾਰੇ ਹੀ ਮਿੱਤਰੋ ਤੋਕੜਾਂ ਗੱਬਣਾਂ ਦੇ ਚੈੱਕ ਪਾਸ ਮੱਝਾਂ ਹੋਣਗੀਆਂ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਫਿਰ ਤੁਸੀਂ ਬਾਈ ਨਾਲ ਕਰ ਲਿਓ ਰਾਬਤਾ ਕਾਇਮ। ਆਓ ਕਰਦੇ ਆ ਗੱਲਾਂ ਬਾਤਾਂ, ਬਾਈ ਦੇ ਨਾਲ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਅਮਨਦੀਪ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਦਾ?
ਐ ਵਧੀਆ ਵਧੀਆ ਬਾਈ।
ਚਲੋ ਸ਼ੁਕਰ ਆ ਬਾਈ। ਅੱਛਾ ਉਹਨੇ ਬਾਈ ਅੱਜ ਹੈਗੀ ਬੂਰੀ ਕਾਲੀ, ਬੱਲੀ ਹੈ ਨਹੀਂ ਕੋਈ ਅੱਜ?
ਹਾਂ, ਬੱਲੀ ਹੈ ਨਹੀਂ ਗੀ।
ਬੱਲੀ ਹੈ ਨਹੀਂ। ਇੱਕ ਗੱਲ ਹੋਰ ਆ ਵੀ ਨੀ ਜਿਹੜੇ ਲਾਲ ਚੁੰਨੀਆਂ ਪਾਈਆਂ ਹੁੰਦੀਆਂ, ਮਾੜਾ ਸ਼ਿੰਗਾਰ ਹਾਰ ਸ਼ਿੰਗਾਰ ਕੀਤਾ ਤਾਂ ਘੈਂਟ ਘੈਂਟ ਇਹ ਸਾਡੇ ਬੰਦੇ ਨੂੰ ਸ਼ੌਂਕ ਆ।
ਇਹ ਸਾਡੇ ਬੰਦੇ ਨੂੰ ਸ਼ੌਂਕ ਆ ਯਾਰ, ਉਹ ਸ਼ੌਂਕੀ ਸਾਡਾ ਬੰਦਾ।
ਠੀਕ ਹੈ, ਇਹ ਆਹ ਬੰਦਾ ਹੈ, ਇਹਦਾ ਨਾਮ ਕੀ ਹੈ ਯਾਰ?
ਹਾਂ, ਯਾਰ ਆਹ ਗੋਰਾ ਚੱਕ ਵਾਲਾ,
ਆਪਾਂ ਨਾਮ ਨਹੀਂ ਪੁੱਛਿਆ। ਗੋਰਾ ਚੱਕ ਵਾਲਾ। ਇਹ ਆ ਗੋਰੀ ਮਿੱਤਰੋ, ਇਹ ਗੋਰੀ ਆਂਡਾ ਚੋਰੀ ਤੇ ਇਹਦਾ ਮਿੱਤਰੋ ਗੋਰੀ ਸਾਡਾ ਬਾਈ ਤੇ ਗੋਰੀ।
ਇਹ ਗੋਰਾ ਚੱਕ ਵਾਲਾ ਸਾਡਾ, ਇਹ ਇਹਨੂੰ ਸ਼ੌਂਕ ਆ ਬਾਈ।
ਠੀਕ ਹੈ। ਅੱਛਾ ਅਮਨਦੀਪ ਬਾਈ, ਚਲੋ ਹਾਸਾ ਮਜ਼ਾਕ ਵੀ ਜ਼ਿੰਦਗੀ 'ਚ ਕਰਨਾ ਜ਼ਰੂਰੀ ਆ। ਮਾਈ ਦੀ ਕੀ ਡਿਟੇਲ ਆ? ਲੈ ਕਈ ਤੋਰ ਦੇ।
ਇਹ ਬਾਈ 5 ਮਹੀਨੇ ਦੀ ਗੱਭ ਆ ਤੇ ਇਹਨੂੰ 4 ਦਿਨਾਂ ਨੂੰ ਅੱਜ ਤੇ 6 ਮਹੀਨਾ ਲੱਗ ਜੂਗਾ।
ਚਾ ਠੀਕ ਆ ਬਾਈ,
ਤੇ ਦੁੱਧ ਇਸ ਲਈ ਵੀ 2 ਵਾਰ 2.5 2 2 2.5 2.5 ਕਿਲੋ ਹੀ ਆ ਬਸ, ਐਵੇਂ ਝੂਠ ਮਰੀ।
2-2 2.5 2.5 ਕਿਲੋ। ਠੀਕ ਹੈ।
ਪੰਜ ਚਵਾਈ ਜੋ ਐ ਬੰਬ ਹੀ ਆ, ਮੋਟੀ ਚਵਾਈ ਆ ਪੂਰੀ।
ਚਵਾਈ ਚੁਈ ਕਿਵੇਂ ਲੱਗੀ ਆ? ਓਕੇ ਠੀਕ ਆ ਬਾਈ। ਐ ਨੂੰ ਲਿਆ ਗੋਰ ਬਾਈ, ਗੋਰਾ ਬਾਈ ਸਾਡਾ ਇਹ ਯਾਰਾਂ ਦਾ ਯਾਰ।
ਆਪਾਂ ਕਹਿ ਦਈਏ 6 ਕਿਲੋ, ਆਪਾਂ ਕਹਿ ਦਈਏ ਕਿੰਨਾ ਨਾ, 2.5 2.5 ਕਿਲੋ ਦੁੱਧ ਆ।
ਗੋਰੀ ਬਾਈ ਗੁੱਸਾ ਤਾਂ ਨਹੀਂ ਕਰਦਾ ਕਿਤੇ ਆਂਡਾ? ਮੋੜ ਲਿਆ।
ਪੋਲੀ ਬਹੁਤ ਆ ਬਾਈ।
ਠੀਕ ਲੈ ਮੈਂ ਠੀਕ ਹੈ ਮੈਂ ਚੋ ਅੰਕਲ ਮੈਂ ਚੰਗੀ ਆ ਬਾਈ ਹਨਾ।
ਹਾਂ, 5 ਮਹੀਨੇ ਦੀ।
ਗੱਬਣ ਕਿੰਨੇ ਚਿਰ ਦੀ ਦੱਸਿਆ ਮਨਦੀਪ ਬਾਈ? 5 ਮਹੀਨਿਆਂ ਦੀ।
ਹਾਂ,
ਵਾਕਿਆ ਯਾਰ ਕਰਮ ਪਿੰਡਾ ਪੁੰਡਾ ਮਤਲਬ ਬਾਡੀ ਬੰਤਰ ਦੀ। ਕਿੰਨੇ ਦੀ ਦੇ ਦਈਏ ਬਾਈ?
ਇਹਦਾ 82,000 ਮੁੱਲ ਉਹ ਕਰ ਦਾਂਗੇ।
ਮਾਨ ਤਾਨ ਬੱਚਾ ਇਹਦਾ ਹੈ ਨਹੀਂਗਾ।
ਬੱਚਾ ਹੈ ਨਹੀਂਗਾ।
ਤੇ ਆ ਗਈ 2 ਨੰਬਰ ਝੋਟੀ ਤੇ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਇਹਦਾ ਹੈਗਾ 5.5 6 ਕਿਲੋ ਹੋਊਗਾ ਇਹ ਥੱਲੇ।
ਦੋਵਾਂ ਟਾਈਮਾਂ ਦਾ ਮਿਲਦੀ ਕਿਵੇਂ ਆ ਬਾਈ?
ਹਾਂ, 6 ਕਿਲੋ ਸਾਡੇ ਮਿਲਦੀ ਬਈ। ਇਹ ਪਹਾੜੇ ਤੇ ਵੀ ਲੱਗ ਜਾਂਦੀ ਹੈ, ਟੀਕੇ ਤੇ ਵੀ ਲੱਗ ਜਾਂਦੀ ਆ।
ਵੀ ਹਜੇ ਖੁਸ਼ ਨਹੀਂ।
ਹਜੇ ਖੁਸ਼ ਜਿਹੀ ਨਹੀਂ ਹੋ ਕੇ ਲੱਗਣ ਲੱਗੀ, ਹੈਲਦੀ ਹੁਲਦੀ ਨਹੀਂ।
ਠੀਕ ਹੈ। ਬੱਚਾ ਇਹਦਾ ਹੈਗਾ ਬਾਈ?
ਟੀਕੇ ਲਾ ਲਈਏ ਆਪਾਂ, ਉਹ ਖੜੀ ਰਹਿੰਦੀ ਆ, ਧਾਰਾਂ ਲਈ ਜਾਂਦੀ ਆ।
ਬੱਚਾ ਇਹਦਾ ਬਾਈ?
ਬੱਚਾ ਕੱਟਾ, ਕੱਟੇ ਦਾ ਮੋਹ ਬੋਰਾ ਪੂਰਾ ਕਰਦੀ ਆ, ਪਰ ਕੱਟੇ ਤੇ ਮਿਲਦੀ ਨਹੀਂ।
ਠੀਕ ਆ ਬਾਈ, ਮਿਲਦੀ ਨਹੀਂ। ਠੀਕ ਆ ਬਾਈ।
ਖਣਿਆ ਸਾਡੇ ਕੋਲ ਨਹੀਂ ਮਿਲਦੀ, ਰੱਬ ਹੀ ਜਾਣਦਾ ਕਿਵੇਂ।
ਉਹ ਆ ਵੀ ਉੱਪਰਾ ਵੀ ਕਰ ਜਾਂਦੀ। ਝੋਟੀ ਚੰਗੀ ਆ ਹਨਾ, ਵੱਡੀ
ਹਾਂ, ਉੱਪਰ ਝੋਟੀ ਬਹੁਤ ਵੱਡੀ ਆ। ਇੱਕ ਤਾਂ ਕਹਿ ਦਿੰਦਾ ਨਾ ਵੱਡੀ, ਇੱਕ ਹੱਦੋਂ ਵੱਧ ਵੱਡੀ ਹੈ।
ਜਿਹੜੀ ਹਾਂ ਨਹੀਂ ਚੀਜ਼ ਆ ਇੱਕ ਸਾਂਭਣ ਵਾਲੇ ਬੰਦੇ ਲਈ ਤੋਹਫਾ।
ਚਵਾਈ ਜੀ ਬਹੁਤ ਪੋਲੀ ਇਹਦੀ।
ਕਿੰਨੇ ਦੀ ਬਾਈ ਇਹ
ਇਹਦਾ ਮੁੱਲ 90,000 ਆ।
ਦੇਣੀ? ਕਿੰਨੇ ਦੀ? ਹਾਂ ਨਾ ਮਾਨਤਾ।
ਉਹ ਕਰ ਦਾਂਗੇ ਵਿੱਚੋਂ ਮਾਨਤਨ ਜੋ ਜਿਹਾ ਬੰਦਾ ਹੋਊਗਾ।
ਠੀਕ ਆ ਬਾਈ, ਠੀਕ ਆ ਬਈ। ਲੈ ਵੀ ਮਿੱਤਰੋ ਟਿਕਾਣਾ ਜਿਹੜਾ ਝੋਟੀ ਦਾ ਤੁਸੀਂ ਦੇਖ ਸਕਦੇ ਆ। ਓਕੇ ਦੀ ਰਿਪੋਰਟ, ਸਿੰਗਾ ਸੁੰਗਾ ਦੀ, ਬਾਡੀ ਬਣਤਰ ਦੀ, ਹਰ ਪੱਖ ਤੋਂ ਮਜ਼ਬੂਤੀ ਆ ਜਿਹੜੀ ਉਹ ਝੋਟੀ ਦੀ ਪੂਰੀ ਚੰਗੀ ਆ। ਦੇਖੋ ਕਿਵੇਂ ਪਿੱਠ ਪੂੜਾ ਖੜਨੀ ਖੁੜਨੀ ਬੜੀ ਚੰਗੀ।
ਹਾਂ ਵੀ ਆ ਇਹ ਬੂਰੀ ਹਨਾ, ਬੂਰੀ ਦੀ ਗੱਲ ਹੁਣ ਕਰੀਏ ਆਪਾਂ।
ਬੂਰੀ ਬਾਈ ਇਹ ਤਾਜੀ ਆ,
ਠੀਕ ਆ, ਇਹਦਾ ਫਿਰ ਠੀਕ ਆ।
ਇਹਦਾ ਗਿਆ ਬੱਚਾ ਮਾਰਾ ਤੇ ਮੂੰਹ ਹੈ ਮੂਹਰੋਂ ਚੌਗੀ ਆ, ਮੂੰਹ ਪਹਿਲਣ ਚੌਗੀ ਆ ਤੇ ਚੋਣ ਚਾਣ ਬਹੁਤ ਚੰਗਾ ਇਹਦਾ।
ਝੋਟੀ ਪਹਿਲਣੀ ਆ, ਪਹਿਲਣ ਚੌਕੀ। ਠੀਕ ਆ ਬਾਈ, ਤੇ ਚੋਣ ਚਾਣ ਕਿਵੇਂ ਆ ਬਾਈ? ਠੀਕ ਆ ਬਾਈ, ਤੇ ਇਹਦਾ ਬਾਈ ਬੱਚਾ। ਅੱਛਾ, ਆਹ ਵਾ ਬੂਰੀ ਹੈ, ਇਹਦਾ ਫਿਰ ਕੀ ਕਾਰਨ ਬਣਿਆ ਬਾਈ?
ਇਹ ਬਾਈ ਪਰਸੋਂ ਡੱਬ ਲਿਆਂਦੀ ਸੀਗੀ।
ਅੱਛਾ, ਡੱਬ ਵਾਲੀ ਉਹ ਲਿਆਂਦੀ ਸੀ।
ਹਾਂ, ਉਹ ਗੱਡੀ 'ਚ ਬਣ ਕੇ ਮੈਂ ਮੈਨੂੰ ਧਰਦਾ ਖਬਰ ਆਵੇ ਕੀ ਜਾਣਾ, ਗੱਡੀ 'ਚ ਬੱਚਾ ਮਰ ਗਿਆ ਯਾਰ।
ਅੱਛਾ, ਗੱਡੀ 'ਚ ਹੀ ਮਰ ਗਿਆ ਵਿਚਾਰੀ ਦਾ।
ਹਾਂ, ਉਹ ਮੂਹਰਾ ਜਿਹਾ ਬਣਾਇਆ ਉੱਤੇ ਯਾਰ, ਇਹ ਲੱਗਦੀ ਨਹੀਂ।
ਮੈਂ ਹਜੇ ਵਿਖਾਉਣਾ ਨਹੀਂ, ਵਿਖਾਉਣਾ ਨਹੀਂ ਆਪਾਂ, ਬਸ ਕੋਈ ਨਾ ਮੂਹਰੇ ਦਾ ਹੀ।
ਉਹਨੇ ਗਲਤ ਬਣਾਦਾ ਯਾਰ ਮੂਹਰਾ ਸਾਨੂੰ ਬੰਦੇ ਨੇ ਯਾਰ, ਪਿੱਠ ਦਾ ਬਣਾਉਣਾ ਸੀਗਾ, ਮੂੰਹ ਦਾ ਬਣਾਦਾ ਉਹਨੇ।
ਅੱਛਾ ਅੱਛਾ, ਪਿੱਠ ਦਾ ਵੱਧ ਰਹਿੰਦਾ ਹਨਾ।
ਹਾਂ, ਪਿੱਠ ਦਾ ਹੁੰਦਾ ਲੱਗ ਜਾਣੀ ਸੀ ਪੱਟੀ, ਉਹ ਵੀ ਖੜ ਕੇ ਮਿਲਵੇ ਪਹਾੜੇ ਦੇ ਲੱਗਣ ਲੱਗ ਜੂਗੀ।
ਹੂੰ ਹੁਣ ਕਿਵੇਂ ਮਿਲਦੀ ਆ ਵੀਰੇ?
ਹੈਂ, ਹੁਣ ਤਾਂ ਟੀਕਾ ਲਾ ਕੇ ਚੋਈ ਇਹ ਤਾਂ ਹੀ ਪਸਮੀ ਆਈ ਯਾਰ, ਤੁਸੀਂ ਸਵੇਰੇ ਪਹਾੜੇ ਚੋਲੀ ਅੱਧਾ ਕੁ ਲਾਇਆ ਇਹਨੇ ਟੀਕੇ।
ਹੁਣ ਮਿਲਦੀ ਕਿਵੇਂ? ਇੱਕ ਗੱਲ ਤਾਂ ਹੈਗੀ ਆਪਣੇ ਬਾਈ, ਇੱਕ ਗੱਲ ਤਾਂ ਆਪਣੇ ਮੰਨਣੀ ਪਊਗੀ, ਝੋਟੀ ਚੰਗੀ ਬਹੁਤ ਆ ਹਨਾ।
ਨਹੀਂ, ਝੋਟੀ ਬਹੁਤ ਚੰਗੀ ਆ ਯਾਰ, ਜਿੰਨੇ ਦੀ ਆਪਾਂ ਹੁਣ ਦੇਵਾਂਗੇ ਇਹਨਾਂ ਨੂੰ ਉਹਨੇ ਦੀ ਗਾਂ ਤੋਕੜ ਵਿਕ ਜਾਣੀ ਹੈ।
ਮੂੰਹ ਮਾਵੇਂ। ਹਾਂ ਹਾਂ, ਵੇਖ ਜਿਹੜੀ ਦੁੱਧ ਪੀਵੂ ਨਜ਼ਾਰਿਆਂ ਨਾਲ ਲੱਗਦਾ ਹਨਾ। ਕਿੰਨੇ ਦੀ ਬਾਈ ਦੇਣੀ ਹੈ ਇਹ?
ਇਹਦਾ ਮੁੱਲ ਫੋਨ ਤੇ ਕਰੂੰਗਾ ਯਾਰ।
ਨਹੀਂ ਐ ਨਾ ਕਰ, ਘਾਟਾ ਹੀ ਪਾਉਣਾ ਫਿਰ
ਨਹੀਂ, ਇਹਦਾ ਫੋਨ ਤੇ ਕਰੂੰ ਯਾਰ, ਉਹਦਾ ਫਿਰ ਕਹੀਏ ਕਿ ਆ ਮੈਂ ਮਹਿੰਗੀ ਬਹੁਤ ਲਈ ਆ,
ਪੈਣਾ ਹਨਾ, ਰਗੜਾ ਲੱਗੂ ਹੁਣ ਤੈਨੂੰ ਉਹਦੇ 'ਚ।
ਉਹਦਾ ਹੁਣ ਵੇਖਾਂਗੇ ਨਾ ਕਿੰਨਾ ਲੱਗਦਾ, ਬੜਾ ਲੱਗਦਾ ਨਾ ਵੇਚਾਂਗੇ, 2 ਮਹੀਨੇ ਚੋਲਾਂਗੇ ਇਹੀ ਆ।
ਹਾਂ ਹਾਂ, ਫਿਰ ਆਹੋ ਬਾਹਲਾ ਵੀ ਬਈ
ਜੇ ਕੋਈ ਜਾਇਜ਼ ਜਿਹਾ ਹੁੰਦਾ ਕਿ 5-10 ਹਜ਼ਾਰ ਹੁੰਦਾ ਫਿਰ ਕਰ ਲਾਂਗੇ, ਨਫਾ ਤਾਂ ਹੁਣ ਦੇਣਾ ਨਹੀਂ ਨੇ।
ਹਾਂ ਠੀਕ ਆ ਬਾਈ, ਠੀਕ। ਹਾਂ, ਨਫਾ ਤਾਂ ਗਿਆ ਕਿਸੇ ਦਾ, ਨਫਾ ਦਾ ਬੱਚਾ ਲੈ ਗਿਆ। ਅੱਛਾ, ਆ ਇਹਦੇ ਬਾਰੇ ਦੱਸੀ ਬਾਈ।
ਇਹਨੂੰ ਬਈ 8 ਮਹੀਨੇ ਲੱਗਿਆ ਵਿਆ ਗੱਬਨ ਨੂੰ।
ਠੀਕ ਆ, ਠੀਕ ਆ ਬਾਈ। ਮੈਂ
ਹਾਂ, ਤੇ ਇਹ ਮੈਂ ਦੀ ਆਪਾਂ ਦੁੱਧ 15-16 ਕਿਲੋ ਦਿੰਦੀ ਆ ਬਈ ਸੱਜਰੇ।
ਇਹ ਹੈ ਬਣਦੀ ਬੁਣਦੀ ਬਹੁਤ ਹੋਊਗੀ ਥੱਲੋਂ।
ਹਾਂ, ਬਹੁਤ ਬਣਦੀ ਥੱਲੋਂ ਇਹ ਮੈਂ,
ਇਹ ਕਿੰਨੇ ਦੀ ਦੇ ਦੇਂਗੇ ਬਾਈ?
ਬਹੁਤ ਚੰਗੀ ਮੈਂ, ਇਹ 83,000 ਦੀ।
83,000 ਦੀ। ਠੀਕ ਆ ਬਾਈ, ਅੱਠਵਾਂ ਮਹੀਨਾ ਲੱਗਾ ਇਹਨੂੰ।
ਹਾਂ, 8ਵਾਂ ਲੱਗਿਆ।
ਠੀਕ ਆ ਬਾਈ। ਅੱਛਾ, ਦੁੱਧ 15 ਕਿਲੋ ਦੇ ਦਿੰਦੀ ਆ।
ਹਾਂ, 15 ਕਿਲੋ ਖੁੱਲਾ ਜਾਂਦੀ ਹੈ ਮੈਂ ਇਹ।
ਹੂੰ ਸਾਂਭਣ ਵਾਲੇ ਨੂੰ ਮਾੜੀ ਨਹੀਂ ਇਹ ਵੀ ਹਨਾ ਬਾਈ।
ਨਹੀਂ, ਬਹੁਤ ਮਹੀਨੇ ਕਿਹੜੇ ਵਸਾ ਕੇ ਸੂਪਣਾ ਨੇ, ਫੱਗਣ ਤੇ ਚੇਤ ਵਸਾਖ, ਚੌਥਾ ਵਾਲੇ, ਪੰਜਵਾਂ ਵਾਲੇ, ਚੌਥਾ ਵਾਲੇ, ਕਿੰਨਾ ਮਰਜ਼ੀ ਲਾ ਲੇ ਅਗਲਾ।
ਸੂਆ ਦਾ ਚੌਥਾ ਹੋਊਗੀ ਹਨਾ। ਹਾਂ, ਇਹਦਾ ਆਪਦੇ ਤੇ ਡਿਪੈਂਡ ਆ।
ਪਰ ਇਹ ਜਿਹੜੀ ਉੱਤੇ ਸੂਣਾ ਨੇ, ਉਹ ਤੇ ਸੂਆ ਨਹੀਂ ਵਿਕਣਾਗਾ, ਦੁੱਧ ਹੀ ਵਿਕਣਾ ਉਹਦੇ।
ਉਹਦੇ ਦੁੱਧ ਹੀ ਵਿਕਣਾ, ਉਹਦੇ ਉਦੋਂ ਤਾਂ ਲੇਵਾ ਹੀ ਵਿਕਣਾ ਇਹਦਾ, ਇਹਨੇ ਨਹੀਂ ਵਿਕਣਾ, ਉਦੋਂ ਇਹਦੀ ਰੁੱਤ ਵਿਕਣੀ ਆ।
ਹਾਂ,
ਉਵੇਂ ਤਾਂ ਲੋਕ ਕਹਿਣਗੇ ਵੀ 80,000 ਦੀ ਇਹ ਸੱਜਰ ਆ, ਪਰ ਉਹ ਰੁੱਤ ਦੇ ਵਿੱਚ ਨਹੀਂ ਗਈ ਇਹ।
ਉਹ ਤੇ ਨਹੀਂ ਨਾ ਹੁੰਦੀ, ਉਹ ਤੇ ਲੱਖ ਦੀ ਵੀ ਨਹੀਂ ਹੱਜਰ ਨਹੀਂ ਆਉਂਦੀ।
ਹਾਂ ਹਾਂ, ਨਹੀਂ ਮਿਲਣਾ ਬਾਈ, ਸਹੀ ਗੱਲ ਆ ਤੇਰੀ। ਬਾਕੀ ਲਵਾਸ ਦਿਖਾਈ ਪੁੱਤ ਥੱਲੋਂ।
ਦੁੱਧ 14-15 ਕਿਲੋ ਹੁੰਦੀ ਹੱਜਰੇ।
ਥੱਲੋਂ ਵੇਖ ਕਿੱਡੀ ਚੰਗੀ ਆ ਮੈਂ ਯਾਰ।
ਇਹ ਵੇਲੇ ਵਾ ਵੇਖਣ ਕਿਵੇਂ ਪਿਆ ਦਾ,
ਇਹ ਅਮਰੀਕਨ ਗਾਂ ਚੁੰਡੀਆਂ ਵੱਢਦਾਂ ਦੇ ਲੇਵੇ ਤੇ।
ਬਹੁਤ ਚੰਗੀ ਆ ਮੈਂ।
ਹਾਂ ਹਾਂ। ਅੱਛਾ ਬਾਈ, ਨੰਬਰ ਦੱਸੀ।
90419 614 61
614। ਅੱਛਾ, 90419 61461 ਮਿੱਤਰੋ, ਤੇ ਬੱਸ ਅੱਡੇ ਤੋਂ ਪੈਂਦੀ ਆ ਬਸ ਕੁਝ ਕੁ ਕਦਮਾਂ ਦੀ
61। ਬਾਬਾ ਸਾਡੇ ਬੱਸ ਸਟੈਂਡ ਦੇ ਮਗਰਲੇ ਬਾਈ ਆਪਣਾ ਘਰ ਆ ਬਾਈ।
ਬੱਸ ਅੱਡੇ ਦੇ। ਇੱਕ ਗੱਲ ਆਪਣੇ ਬਾਈ ਰੋਕ ਕੇ ਮੰਨ ਲਾ, ਜਿਵੇਂ ਹੁਣ ਤਾਂ ਨਹੀਂ ਕਰਦਾ ਕੋਈ ਕਮੈਂਟ ਮਾੜਾ ਤੈਨੂੰ?
ਹਾਂ, ਨਹੀਂ ਬਾਈ, ਹੁਣ ਹਟ ਗਏ ਬਾਈ।
ਹੁਣ ਨਹੀਂ ਕਰਦਾ, ਹਟ ਗਏ।
ਹਾਂ, ਭੈਣ ਭਰਾਵਾਂ ਨੇ ਹਟਾ ਦੇ ਆਪਣੇ ਨੇ।
ਹਾਂ
ਇੱਕ ਨੇ ਕੀਤਾ ਸੀ ਉਦੋਂ ਪਿੱਛੇ ਜੇ ਕਰਦਾ ਸੀਗਾ, ਉਹ ਕਹਿੰਦਾ ਉਹ ਤੇਰੇ ਘਰੇ ਬਣਾ ਹੁੰਦਾ ਉੱਥੇ ਜਾ ਕੇ ਭੈਣੀ ਵਾਲਾ।
ਹਾਂ ਹਾਂ।
ਮੈਂ ਕਿਹਾ ਨਹੀਂ ਯਾਰ ਬਈ ਗਾਲਾਂ ਨਾ ਕੱਢੋ।
ਚੱਲ ਕੋਈ ਠੀਕ ਆ।
ਉਹ ਪਤਾ ਨਹੀਂ ਕਿਹੜਾ ਭਰਾ ਸੀਗਾ, ਉਹ ਕਿਉਂ ਪਤਾ ਨਹੀਂ ਕਿਹੜੀ ਗੱਲੋਂ ਸੀਗਾ।
ਉਹਨੇ ਕਰਤਾ ਕੰਮ ਹਨਾ।
ਉਹਨੇ ਕਿਹਾ ਉਹਨਾਂ ਤੇਰੇ ਕਿਹੜਾ ਘਰੇ ਬੰਨਣਾ ਹੁੰਦਾ। ਮੈਂ ਕਿਹਾ ਭਰਾਵਾ ਗਾਲਾਂ ਤਾਂ ਨਾ ਕੱਢੋ, ਚਲੋ।
ਨਹੀਂ ਠੀਕ ਆ, ਤੇਰੇ ਫੈਨ ਹੋ ਗਏ ਲੋਕ, ਫੈਨ ਹੋ ਗਏ।
ਆਪਾਂ ਤਾਂ ਕਿਸੇ ਭੈਣ ਭਰਾ ਨੂੰ ਗਾਲ ਨਹੀਂ ਕੱਢਦੇ, ਆਪਾਂ ਤਾਂ ਕਿਸੇ ਨੂੰ ਨਹੀਂ ਕੱਢਦੇ, ਆਪਣੇ ਭੈਣ ਭਰਾ ਸਾਰੇ ਆਪਣੇ ਵਰਗੇ ਆ।
ਨਹੀਂ ਨਹੀਂ, ਫੈਨ ਹੋ ਗਏ, ਆ ਮੈਂ ਤਾਂ ਫੈਨ ਹੋ ਗਏ ਹੁਣ ਤੇਰੀ ਬਾਡੀ ਪੰਪ ਦੇ।
ਜੇ ਗੱਲ ਸੁਣ, ਜੇ ਕਿਸੇ ਦੀ ਧੀ ਭੈਣ ਨੂੰ ਗਾਲਾਂ ਕੱਢੇ, ਆਪਣੇ ਵੀ ਤਾਂ ਕਰੀ ਧੀ ਭੈਣ, ਆਪਾਂ ਨਹੀਂ ਗਾਲ ਕੱਢਦੇ।
ਹਾਂ, ਆਪਣੇ ਆਪਣੇ ਬਈ ਆਪਾਂ ਨਹੀਂ ਨਹੀਂ ਨੀਚੇ ਨਹੀਂ ਗੱਲ, ਭੈਣ ਤਾਂ ਭੈਣ ਬਈ ਕਹਿੰਦਾ ਮਤਲਬ ਕਹਿੰਦੇ ਹੁੰਦੇ ਨਾ ਕਹਿੰਦਾ ਗੰਦ ਹੀ ਰਹਿਣਾ ਉਹ ਜਿੰਨੇ ਬਈ।
ਚਲੋ ਜੋ ਗੰਦ ਤਾਂ ਜਿਹੜਾ ਬੰਦਾ ਗੰਦ ਆ ਉਹਨੇ ਗੰਦ ਹੀ ਰਹਿਣਾ।
ਹੁਣ ਇੱਕ ਮੈਂ ਤੈਨੂੰ ਹੋਰ ਗੱਲ ਦੱਸਦਾ,
ਹੁਣ ਮੈਂ ਯਾਰ ਪੂਛ ਭਿੱਜੀ ਆ ਜਾਂ ਮੇਰੇ ਨਾਲ ਦੀ ਨਾਲ ਆਪਣੀ ਗਲਤੀ ਉਹਨਾਂ ਘੁਮਾਉਣੀ ਆ, ਆਪਾਂ ਦੂਰ ਨਾ।
ਹੁਣ ਵੇਖ ਮੇਰੀ ਗੱਲ ਸੁਣ, ਮਾੜੇ ਮਾੜੇ ਪ੍ਰਧਾਨ ਨੇ ਨਾ ਜਗਜੀਤ ਵੀਰੇ ਦੇ ਸਿੱਧਕ ਵਾਲੇ ਚੈਨਲ ਤੋਂ ਮੈਂ ਖਰੀਦੀ ਸੀਗੀ 5 5.5 ਲੱਖ ਦੀ, ਸ਼ਾਇਦ ਤੂੰ ਵੀਡੀਓ ਵੀ ਵੇਖਿਓ, ਬਹੁਤ ਚੰਗੀ ਮੈਂ ਲਈ ਵੀ।
ਅੱਛਾ ਹਾਂ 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 ਹਾਂ
ਉਹਦੇ ਵਿੱਚ ਥੱਲੇ ਮੈਂ ਕਮੈਂਟਾਂ ਦਾ ਰਿਐਕਸ਼ਨ ਪੜਿਆ, ਕਮੈਂਟ ਐਵੇਂ ਮਾਰੀ ਜਾਂਦੇ ਝੂਠ, 1.5 ਲੱਖ ਦੀ ਇਹੋ ਜਿਹੀ ਮੱਝ ਆ ਜਾਂਦੀ। ਯਾਰ ਮੈਂ ਨਾ ਇਹ ਸੋਚਦਾ ਸੀ, ਮੈਂ ਅੱਜ ਤੀਕ ਵੀਡੀਓ ਬਣਾਉਂਦੇ ਨੂੰ ਮੈਨੂੰ 8 ਸਾਲ ਹੋ ਗਏ, ਮੇਰੇ ਮੈਂ ਹੀ ਨਹੀਂ ਲੱਗੀ ਉਹੋ ਜਿਹੀ, ਮਤਲਬ ਜਿਹੜੀ ਹੋਈ ਮੈਂ ਉਹ।
ਕਹਿ ਤੁਸੀਂ ਨਹੀਂ, ਕਹਿ ਤੁਸੀਂ ਨਹੀਂ, ਕਹਿ ਤੁਸੀਂ ਦੋ ਹੀ ਲੈ ਕੇ ਬੰਨੇ ਕਰੋ।
ਹਾਂ, ਬਾਹਲੀਆਂ ਗੱਲਾਂ ਕਰਨ ਵਾਲੇ ਜਿਹੜੇ ਬਾਹਲੇ ਸਿਆਣੇ ਆ ਨਾ, ਉਹ ਸਿਆਣੇ ਹੀ ਰਹਿ ਜਾਂਦੇ ਹੁੰਦੇ। ਇੱਕ ਬੰਦੇ ਨੇ ਨਾ ਮੈਂ ਲੈਣੀ ਸੀ, ਗੱਲ ਸੁਣੀ ਜੀ, ਮੈਂ ਉਹਨੂੰ ਸਹੀ ਰਾਏ ਦਿੱਤੀ, ਮੈਂ ਕਿਹਾ ਵੀਰੇ ਵੀ ਬਾਹਲੇ ਪੈਸੇ ਨਾ ਲੈ, ਤੂੰ ਮਾਤੜ ਬੰਦਾ, ਲੋਨ ਕਰਾਇਆ ਤੇਰਾ, ਮੈਂ ਲੈ ਲਾ ਲੱਖ ਕੁ ਰੁਪਈਏ ਦੇ ਅੰਦਰ ਬਾਹਰ।
ਆਪਾਂ ਤਾਂ
ਨਹੀਂ ਕਹਿੰਦਾ ਆਪਾਂ 18 19 ਕਿਲੋ ਵਾਲੀ ਲੈਣੀ ਆ, ਦੋ ਲੈਣ ਨਾਲੋਂ ਇੱਕ ਹੀ ਲੈਣੀ। ਉਹ ਗੱਲ ਸੁਣੀ ਜੀ, ਉਹ ਗਿਆ ਹਰਿਆਣੇ ਬਈ, ਮੈਂ ਲੈ ਕੇ ਆਈ ਉੱਥੋਂ ਜਾ ਕੇ, ਹੁਣ ਦਿੰਦੀ ਆ ਦੁੱਧ 11 ਕਿਲੋ।
ਸਰਬਿਆ ਦੋਨੇ। ਹਾਂ
ਅੱਜ 11 ਕਿਲੋ ਵਾਲੀ ਦੀ ਕੀਮਤ ਆਪਣੇ ਤਾਂ ਇੱਥੇ ਲੱਖ ਦੀ ਆ ਬਾਈ।
ਹਾਂ
ਉੱਥੋਂ ਲੈ ਕੇ ਆਇਆ 1 ਲੱਖ 90 ਦੀ ਤੇ 10 20 ਰੁਪਇਆ ਕਿਰਾਇਆ। ਸਿਆਣਾ ਇੰਨਾ ਕੁ ਬਣਦਾ ਸੀ ਉਹ, ਹੁਣ ਮੈਨੂੰ ਲੱਗਦਾ ਜਿੰਨਾ ਕੁ ਉਹਨੇ ਕਿਸ਼ਤਾਂ ਦੇ ਵਿੱਚ ਲਾਉਣਾ ਸੀ, ਉਹਨਾਂ ਨੇ ਇੱਕੇ ਭੁੱਕੇ 'ਚ ਹੀ ਮਾਰਦਾ ਉਹ।
ਯਾਰ ਗੱਲ ਸੁਣ, ਆਪਣੇ ਦੋਨੇ ਮਈਆਂ ਗੱਭਣਾਂ ਹੀ ਨਾ।
ਹਾਂ, ਹੂੰ
ਆਪਾਂ ਉਹ ਗਏ ਸੀ ਬੰਦੇ ਨੂੰ ਵੀ ਇੰਨੇ ਜ਼ਿਆਦਾ ਗੱਭਣ, ਉਹਨੂੰ ਇਹ ਘਰੇ ਛੱਡ ਕੇ ਆਏ ਸ਼ੁੱਕਰਵਾਰ ਨੂੰ ਸਵੇਰੇ।
ਹੂੰ ਹੂੰ ਹੂੰ
ਉਹਨੇ ਇਹਨੂੰ ਚਾਹ ਫੜਾਈ, ਉਹਨੂੰ ਡਾਕਟਰ ਸੱਦ ਲਿਆ, ਚੈੱਕ ਕਰਾ ਕੇ ਪੈਸੇ ਦੇ ਉਹਨਾਂ ਨੂੰ।
ਹੂੰ
ਮੈਂ ਉਹਨਾਂ ਨੂੰ ਮੈਂ ਦੱਸ ਦੋ ਬੰਦੇ ਨੂੰ ਪੁੱਛ ਲਓ ਵੀ ਕਿੰਨੇ ਚਿਰ ਡਾਕਟਰ ਨੇ ਕਿਹਾ। ਇਹ ਕਹਿੰਦੇ 5.5 ਦੀ ਤੂੰ ਕਿਹਾ ਸੀ, 5.5 ਹੀ ਗੱਭ ਡਾਕਟਰ ਨੇ ਕਿਹਾ।
ਹੂੰ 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 ਹੂੰ
ਆਹ ਦੂਜੀ ਸੀ ਪੰਜਾਂ ਦੀ, ਆਪਾਂ ਕਹੇ ਪੰਜਾਂ ਦੀ ਗੱਭ ਉਹ ਨਿਕਲੀ।
ਹਾਂ, ਫੇਰ ਬਾਈ
ਤੇ ਫਿਰ ਉਹਨੇ ਯਾਰ ਦੁੱਧ ਅਗਲੇ ਦਾ ਪਾਏ ਦਾ।
ਨਾ ਦੁੱਧ ਤਾਂ ਕਿਸਮਤ ਤੇ ਯਾਰ, ਗੱਬਣਾ ਜੱਕ ਬਾ ਬਈ ਤੋਕੜ
ਜੇ ਹੁਣ ਮੈਂ ਕਰੀ ਜਾਵਾਂ ਵੀ ਤੋਕੜਾਂ ਯਾਰ ਪੰਜਾਂ ਪੰਜਾਂ ਮਹੀਨੇ ਦੇ ਗੱਭ ਤੋਕੜਾਂ ਮਈਆਂ ਅੱਗੇ ਘਰ ਜਾ ਕੇ ਲੱਤ ਚੱਕੂ ਚੱਕੂ ਸਾਡੇ ਕੋਲ ਵੀ ਚੱਕਦੀਆਂ ਆ ਕੇ, ਅਸੀਂ ਲਾਂਭਾ ਦਿੰਦੇ ਨੇ ਕਿਸੇ ਨੂੰ।
ਨਾ ਚੱਕਣੀ ਇਹ ਤਾਂ ਬਈ ਇਹਨਾਂ ਦਾ ਦੁੱਧ ਨਾ ਮੰਨ ਕੇ ਲਓ, ਇਹਦਾ ਐ ਖਰੀਦੋ ਹੀ ਸਾਂਭਣੀ ਆ।
ਹਾਂ ਨਹੀਂ ਨਹੀਂ ਯਾਰ 2-4 ਦਿਨ ਪੁੱਛਦਾ ਕਰਦਾ ਹੀ ਆ ਤੋਕੜਾਂ।
ਕਰਦਾ ਕਰਦਾ ਵੀ ਤੋਕੜ ਪਸ਼ੂ ਨੇ ਤਾਂ ਕਰਨਾ ਹੀ ਕਰਨਾ।
ਹਾਂ ਕਈ ਬੰਦੇ ਹੁੰਦੇ ਉਹ ਦਿਲ ਰੱਖ ਜਾਂਦੇ ਆ, ਕਈ ਨਹੀਂ ਰੱਖਦੇ।
ਜੇ ਮੈਂ ਕਿਹਾ ਕਈ ਚਲੋ ਹਾਂ, ਉਹ ਦਿਲ ਪਤਾ ਕਿਹੜੇ ਬੰਦੇ ਰੱਖਦੇ, ਜਿਹੜੇ ਬੰਦੇ ਲੈਂਦੇ ਆ ਜੁੜੇ ਹੋਏ, ਉਹਨਾਂ ਨੂੰ ਪਤਾ ਵੀ ਮੈਂ ਤੋਕੜ ਨੂੰ ਤਾਂ ਟਿਕਾਉਣਾ ਪੈਣਾ ਹੀ ਪੈਣਾ।
ਹਾਂ
ਤੇ ਕਈ ਭਰਾ ਠੱਗ ਵੀ ਕਹਿ ਦਿੰਦੇ ਆ, ਅਮਨਦੀਪ ਨੇ ਠੱਗੀ ਮਾਰੀ।
ਚਲੋ ਨਹੀਂ ਖੈਰ ਆਪਾਂ ਨੂੰ ਯਾਰ ਇਹ ਤੱਕ ਵਿਚਾਰੇ ਜਿੰਨੇ ਵੀ ਬੰਦੇ ਲੈ ਕੇ ਗਏ ਆ ਮੈਂ ਆ, ਕਿਸੇ ਨੇ ਆਪਾਂ ਨੂੰ ਲਾਂਭਾ ਨਹੀਂ ਦਿੱਤਾ,
ਹਾਂ, ਨਹੀਂ ਲੰਬਾ ਯਾਰ ਚੰਗੀ ਚੀਜ਼ ਦੱਸੋ ਹੀ, ਉਨੀ ਕੁ ਗੱਲ ਕਰੋ।
ਨਹੀਂ ਲਾਂਭਾ ਨਹੀਂ ਦਿੱਤਾ ਕਿਸੇ ਨੇ।
ਹਾਂ, ਉਨੀ ਕੁ ਗੱਲ ਕਰੋ ਜਿੰਨੀ ਕੁ ਤੇ ਨਿਬੜ ਗਈ।
ਇੱਕ ਨੇ ਆਪਾਂ ਨੂੰ ਕਿਹਾ ਸੀਗਾ, ਕਹਿੰਦਾ ਬਈ ਯਾਰ ਮਿਲਦੀ ਨਹੀਂ ਕਰਦੀ ਨਹੀਂ। ਮੈਂ ਕਿਹਾ ਵੀਰੇ ਯਾਰ ਵੀ ਮੈਂ ਵੀ ਦੇ ਦੇ ਮੈਨੂੰ ਉਹ ਦੋ, ਮੈਂ ਕਿਹਾ ਵੀ ਤੈਨੂੰ 2 ਦਿਨ, ਮੈਂ ਦੋ ਦਿਨ ਖੜ੍ਹ ਜਾ, ਮੈਂ ਲਿਆ ਦਿੰਦਾ।
ਹੂੰ ਹੂੰ
ਤੀਜੇ ਦਿਨ ਫੋਨ ਕੀਤਾ ਮੈਂ ਕਿਹਾ ਮੈਂ ਚਾੜ ਦੇ, ਕਹਿੰਦਾ ਨਹੀਂ ਬਈ ਟਿਕ ਗਈ।
ਹਾਂ ਹਾਂ ਹਾਂ, ਆ ਨੰਬਰ ਬਾਈ ਦਾ ਹੈਗਾ ਬਾਈ ਸਕਰੀਨ ਦੇ ਉੱਤੇ, ਤੇ ਬਾਹਲੀਆਂ ਗੱਲਾਂ ਬਾਤਾਂ ਦਾ ਕਰੀ ਜਾਈਏ ਭਾਵੇਂ ਸਾਰਾ ਦਿਨ, ਕਿਉਂਕਿ ਲੋਕਾਂ ਦੀ ਇਹ ਹਕੀਕਤ ਦੱਸੀ ਦੀ ਆ ਵੀ ਆਹ ਚੀਜ਼ਾਂ ਹੁੰਦੀਆਂ।
ਚਲੋ ਕੋਈ ਨਹੀਂ, ਆਪਣੇ ਭੈਣ ਭਰਾ ਯਾਰ ਹਰ ਇੱਕ ਨੂੰ ਹੁੰਦਾ ਯਾਰ ਵੀ ਮੇਰੇ ਘਰ ਚੰਗੀ ਚੀਜ਼ ਆਵੇ।
ਹਾਂ ਹਾਂ, ਪਰ ਨਹੀਂ, ਪਰ ਇੱਕ ਗੱਲ ਆਪਣੇ ਬਾਈ ਤੈਨੂੰ ਮੰਨਣੀ ਪੈਣੀ ਆ, ਜੇ ਤੂੰ ਬਾਹਲਾ ਸਿਆਣਾ ਬਣ ਕੇ ਪਸ਼ੂ ਲੈਣ ਤੁਰੇਂਗਾ ਨਾ, ਤੂੰ ਸੋਚੇਂਗਾ ਮੈਂ ਹੀ ਆ।
ਆਪਾਂ ਵੀ ਏਡੇ ਚੰਗਾ ਏਡੇ ਦੁੱਧ ਧੋਤੇ ਨਹੀਂ ਗੇ
ਮੈਂ ਤੈਨੂੰ ਦੱਸ ਦੇਣਾ, ਤੇਰੇ ਤੋਂ ਤਾਂ ਗਾਂਹ ਲੰਘੇ ਬੈਠੇ ਆ।
ਬਾਈ, ਆਪਾਂ ਸਿਆਣਾ ਬਣਦੇ ਨਾ, ਆਪਣੇ ਇੰਨਾ ਇੰਨੀ ਪਰਖ ਹੀ ਨਾ ਆਪਣਾ ਆਪ ਬਣਦੇ ਆ।
ਹਾਂ ਹਾਂ ਹਾਂ, ਬਸ ਇਹਦਾ ਬਾਈ ਇਹ ਤਾਂ ਰੱਬ ਦੇ ਆਸਰੇ ਰੱਖ ਕੇ ਲਈ ਜਾਵੇ।
ਅਗਲਾ ਵਾਲਾ ਖੜੀ ਆ ਦੋ ਟਾਈਮ ਚੋਲਾ
ਜਦੋਂ ਬਾਹਲਾ ਸਿਆਣਾ ਬਣ ਕੇ ਲਏਗਾ, ਡੁੰਗਿਆ ਗਿਆ ਸਮਝ ਲਾ ਤੂੰ ਫਿਰ। ਜਿੰਨਾ ਸਿਆਣਾ ਬਣੇਗਾ ਉਨੀ ਚੀਜ਼ ਮਾੜੀ ਮਿਲੂਗੀ।
ਬਾਈ, ਇਹ ਸਾਹਮਣੇ ਖੜੀਆਂ, ਜਿਹੜੀ ਮਰਜ਼ੀ ਆ ਕੇ ਦੋ ਟਾਈਮ ਚੋਲੇ ਜਿਵੇਂ ਖੜੀ, ਆਪਾਂ ਕੋਈ ਚੱਕਰ ਨਹੀਂ।
ਹਾਂ ਹਾਂ, ਸਹੀ ਗੱਲ ਆ ਬਾਈ। ਨੰਬਰ ਬਾਈ ਸਾਹਿਬ ਬਾਈ ਦਾ ਸਕਰੀਨ ਦੇ ਉੱਤੇ, ਤੋਕੜਾਂ ਗੱਬਣਾਂ ਦਾ ਖਜ਼ਾਨਾ ਵਾ। ਆਜੋ ਫਿਰ, ਜਿਹੜਾ ਜਿਹੜਾ ਜਾਣਦਾ ਜਮਾਨਾ ਵਾ। ਧੰਨਵਾਦ।